ਬਾਈ, ਇੱਕ ਗੱਲ ਧਿਆਨ ਨਾਲ ਸੁਣ ਲਓ। ਤੁਸੀਂ ਪੁੰਨ ਕਰਨ ਵਾਸਤੇ ਰਾਸ਼ਨ ਲੈ ਕੇ ਜਾ ਰਹੇ ਹੋ ਟਰਾਲੀਆਂ ਭਰ ਭਰ ਕੇ, ਪਰ ਜਿਹੜਾ ਤੁਹਾਡਾ ਵੰਡਿਆ ਹੋਇਆ ਰਾਸ਼ਨ ਆ, ਤੁਸੀਂ ਨੇ ਸੋਚਿਆ ਕਿ ਉਹ ਕਿਹੜੇ ਹੱਥਾਂ ਜਾ ਰਿਹਾ? ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਕੋਲ ਤਾਂ ਪਹੁੰਚ ਨਹੀਂ ਰਿਹਾ। ਜਿਹੜੇ ਲੋਕ ਆਸ-ਪਾਸ ਦੇ ਉਹਨਾਂ ਇਲਾਕਿਆਂ 'ਚੋਂ ਆ ਕੇ ਉੱਥੇ ਰਾਸ਼ਨ ਇਕੱਠਾ ਕਰਕੇ ਰੇਹੜੀਆਂ ਭਰ ਭਰ ਕੇ, ਥੈਲੇ ਭਰ ਭਰ ਕੇ ਲੈ ਕੇ ਜਾ ਰਹੇ ਨੇ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਦੀ ਬੂੰਦ ਵੀ ਨਹੀਂ ਹੈਗੀ, ਉਹਨਾਂ ਬਾਰੇ ਵੀ ਕੁਝ ਸੋਚੋ। ਤੁਸੀਂ ਟਰਾਲੀਆਂ ਭਰ ਕੇ ਲਿਜਾਂਦੇ ਹੋ, ਲਾਈਨਾਂ ਲਾ ਲਾ ਕੇ ਟਰਾਲੀਆਂ ਭਰ ਕੇ ਲੈ ਕੇ ਜਾਈ ਜਾਂਦੇ ਹੋ ਅਤੇ ਗਲਤ ਹੱਥਾਂ ਦੇ ਵਿੱਚ ਜ਼ਿਆਦਾਤਰ ਉਹ ਰਾਸ਼ਨ ਆ ਜਿਹੜਾ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਸੋਚਿਆ ਕਰੋ, ਜਿਹੜੇ ਪਿੰਡ 'ਚ ਜਾ ਰਹੇ ਹੋ ਪਿੰਡ ਵੰਡ ਲਿਆ ਕਰੋ ਸਾਰੇ ਟਰਾਲੀਆਂ ਵਾਲੇ, ਇੱਕੋ ਪਿੰਡ 'ਚ ਨਾ ਸਾਰੇ ਜਾਇਆ ਕਰੋ। ਜਿਹੜੇ ਵੀ ਪਿੰਡ 'ਚ ਜਾ ਰਹੇ ਹੋ ਸਰਪੰਚ ਨੂੰ ਲੈ ਲਓ, ਪੰਚ ਨੂੰ ਲੈ ਲਓ ਨਾਲ, ਵੀ ਭਾਈ ਕਿੰਨਾ ਕਿੰਨਾ ਨੂੰ ਜ਼ਿਆਦਾ ਨੁਕਸਾਨ ਹੋਇਆ। ਜਿਹੜੇ ਜਿੱਥੇ ਜਿੱਥੇ ਵੀ ਨੁਕਸਾਨ ਹੋਇਆ, ਸਾਰੇ ਚਾਹੇ ਪੂਰੇ ਪਿੰਡਾਂ ਨੂੰ ਨੁਕਸਾਨ ਹੋਇਆ, ਉੱਥੇ ਉੱਥੇ ਰਾਸ਼ਨ ਵੰਡੋ। ਐਸੇ ਐਸੇ ਲੋਕ ਰਾਸ਼ਨ ਲੈ ਕੇ ਜਾ ਰਹੇ ਨੇ ਜਿਨ੍ਹਾਂ ਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਪਾਣੀ ਦਾ। ਜਾਣੀ ਕਿ ਕਹਿਣ ਤੋਂ ਭਾਵ ਮੇਰਾ ਇਹ ਆ ਕਿ ਉਹਨਾਂ ਦੇ ਘਰਾਂ 'ਚ ਕੋਈ ਪਾਣੀ ਨਹੀਂ ਆਇਆ, ਉਹ ਜਾਣ ਬੁੱਝ ਕੇ ਉਸ ਠਿਕਾਣਿਆਂ ਤੇ ਬਹਿ ਗਏ ਜਿੱਥੋਂ ਟਰਾਲੀਆਂ ਪਹਿਲਾਂ ਲੰਘਦੀਆਂ ਨੇ। ਉਹਨਾਂ ਨੇ ਕੰਮ ਹੀ ਇਹ ਫੜਿਆ ਹੋਇਆ, ਉਹਨਾਂ ਦੇ ਭਾਅ ਦਾ ਇੱਕ ਸੀਜ਼ਨ ਚੱਲ ਰਿਹਾ, ਕਮਾਈ ਦਾ ਇੱਕ ਜਰੀਆ। ਤੁਹਾਨੂੰ ਇਹ ਸੋਚਣਾ ਪਊਗਾ ਕਿ ਜਿਹੜੀ ਤੁਹਾਡੀ ਕਮਾਈ ਆ ਕਿਤੇ ਗਲਤ ਹੱਥਾਂ 'ਚ ਤਾਂ ਨਹੀਂ ਜਾ ਰਹੀ ਹੈਗੀ, ਕਿਉਂਕਿ ਤੁਸੀਂ ਚੱ- ਚੱਲੇ ਤਾਂ ਪੁੰਨ ਕਰਨ ਹੋ, ਪਰ ਪੁੰਨ ਦੇ ਤਾਂ ਤੁਸੀਂ ਨੇੜੇ ਤੇੜੇ ਵੀ ਨਹੀਂ ਹੈਗੇ। ਕਿਉਂਕਿ ਇਹ ਲੋਕ ਜਿਹੜੇ ਖਾਸ ਕਰਕੇ ਮੈਂ ਨਸ਼ੇੜੀ ਵੀ ਦੇਖੇ ਨੇ ਉੱਥੇ, ਜਿਹੜੇ ਲੋਕ ਆਸ-ਪਾਸ ਦੇ ਏਰੀਆ 'ਚੋਂ ਆ ਕੇ ਪਹਿਲੀ ਭਾਈ ਆ ਮੈਨੂੰ ਫੜਾ ਦੇ, ਮੈਨੂੰ ਫੜਾ ਦੇ ਨਾ। ਕੁਝ ਕੁ ਮੇਰੇ ਕੋਲ ਫੋਟੋਆਂ ਨੇ ਅ, ਜਿਹੜੀਆਂ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਆਹ ਦੇਖੋ, ਇੱਕ ਆਹ ਬਾਈ ਹੋਰਾਂ ਨੇ ਇੱਕ ਆਹ ਫੋਟੋ ਸ਼ੇਅਰ ਕਰੀ ਆ। ਇਹ ਕਿਵੇਂ ਦੇਖੋ ਫੀਡ ਦੀਆਂ ਬੋਰੀਆਂ ਨੇ, ਇਹ ਕਿਵੇਂ ਉਸ ਏਰੀਏ ਵੱਲ ਲੈ ਕੇ ਜਾ ਰਹੇ ਨੇ ਜਿਹੜੇ ਏਰੀਏ 'ਚ ਪਾਣੀ ਨਹੀਂ ਹੈਗਾ। ਬਾਕਾਇਦਾ ਬਾਈ ਨੇ ਪੋਸਟ ਦੇ ਉੱਪਰ ਲਿਖਿਆ ਵੀ ਆ। ਹੋਰ ਬਹੁਤ ਵੀਡੀਓ ਨੇ, ਇੱਕ ਆਹ ਵੀਡੀਓ ਦੇਖ ਲਓ ਤੁਸੀਂ। ਸਾਰਾ ਕੁਝ ਮਿਲਦੇ ਹੋਏ ਵੀ ਫੇਰ ਵੀ ਲੋਕ ਸ਼ਰੇਆਮ ਮੂੰਹ ਤੇ ਕਹਿ ਰਹੇ ਨੇ ਕਿ ਸਾਨੂੰ ਤਾਂ ਕੁਝ ਮਿਲ ਹੀ ਨਹੀਂ ਹੈਗਾ। ਫਿਰ ਬਾਈ ਹੋਰਾਂ ਨੇ ਕਲਾਸ ਵੀ ਵਧੀਆ ਲਾਈ ਇਹਦੀ। ਆਹ ਵੀਡੀਓ ਦੇਖੋ ਤੁਸੀਂ ਥੋੜੀ ਜੀ।
ਆਹ ਵੇਖੋ, ਵੇਖੋ ਕਿੱਦਾਂ ਬੋਰੇ ਭਰ ਭਰ ਲਈ ਜਾ ਹਾਂ, ਇਹਨਾਂ ਕੋਲ ਮੇਰੇ ਹਿਸਾਬ ਨਾਲ ਡੰਗਰ ਵੀ ਨਹੀਂ ਹੋਣਗੇ ਇਹਦੇ ਕੋਲ।
ਉਹੀ ਤਾਂ ਗੱਲ ਹੈ ਜੀ। ਕੀ ਉਹੀ ਜਨਾਨੀਆਂ
ਉਹੀ ਉਹੀ
ਉਹ ਉਹ ਇੱਥੇ ਆਉਣ ਡਿਆ ਮਾਲ ਪਿੱਛੋਂ, ਉਹ ਲਈ ਜਾਂਦੇ ਹੈਗੇ।
ਆ ਇਦਾਂ ਟੈਂਟ ਲਾਏ ਆ, ਵੇਖੋ, ਤੇ ਆਪਾਂ ਨੂੰ ਛੇਤੀ ਵੀ ਆਪਾਂ ਲਾਹ ਕੇ ਵਾਪਸ ਚੱਲੀਏ।
ਭਾਜੀ, ਕਿਹੜੀ ਚੀਜ਼ ਦੀ ਜ਼ਰੂਰਤ ਹੈ ਇੱਥੇ?
ਬੋਲੋ ਬੋਲੋ, ਇੰਨੇ ਜਣੇ ਕੁਝ।
ਦੱਸੋ। ਕਿਹੜੀ ਚੀਜ਼ ਦੀ ਜ਼ਰੂਰਤ ਹੈ?
ਜ਼ਰੂਰਤ ਹੈ ਤੁਹਾਨੂੰ ਪਹੁੰਚਾਈਏ।
ਜੋ ਮਰਜ਼ੀ ਦੇ ਦਿਓ, ਰਾਸ਼ਨ ਦੇ ਦਿਓ, ਸੌਦਾ ਦੇ ਦਿਓ, ਜੋ ਮਰਜ਼ੀ ਦੇ ਦਿਓ। ਸਾਡੇ ਘਰ ਆ ਸਾਹਮਣੇ ਆ ਥੱਲੇ।
ਅੱਛਾ ਜੀ। ਹਾਂਜੀ।
ਅਸੀਂ ਤੁਹਾਡੇ ਝੂਠ ਮਾਰੀ?
ਹਾਂ,
ਕ੍ਰਿਸ਼ਨਾ ਦੇ ਕ੍ਰਿਸ਼ਨਾ ਦੇ ਮਹੱਲਾ ਇੱਥੇ ਤੇ ਘਰ ਕ੍ਰਿਸ਼ਨਾ ਦੇ ਆ ਥੱਲੇ।
ਵਾਸਤੇ ਡੇਰਾ ਬਾਬਾ ਨਾਨਕ ਦਾ
ਹਾਂ।
ਸਾਡੇ ਮਹੱਲੇ ਗੁਰੂ ਜੀ ਵੇਖ ਲਓ ਜਾ ਕੇ, ਕੋਈ ਨਹੀਂ ਆਇਆ।
ਅੱਛਾ।
ਆ ਪੁੱਛ ਲਓ ਸਾਡੇ ਮਹੱਲੇ ਦੇ ਮਹੱਲੇ ਮੁੰਡੇ ਖਲੋਤੇ ਆ।
ਸਵੇਰ ਦਾ ਕੋਈ ਨਹੀਂ ਤੁਹਾਨੂੰ ਕੋਈ ਨਹੀਂ ਕੋਈ
ਨਾ, ਸਵੇਰ ਦਾ ਕੀ ਉਦੋਂ ਦਾ ਹੀ ਨਹੀਂ ਕੋਈ ਆਇਆ।
ਕੋਈ ਵੜਿਆ ਤੱਕ ਨਹੀਂ ਹੈ।
ਹਾਂ।
ਕਸਮ ਵਾਲੀ ਗੱਲ ਜੀ। ਕੋਈ ਦਿਹਾੜੀ ਨਹੀਂ ਲੱਗਣ ਦੀ ਮੁੰਡਿਆਂ ਦੀ, ਕੋਈ ਗੱਲਬਾਤ ਨਹੀਂ। ਮੇਰਾ ਨਾਂ ਰਵੀ ਆ, ਭਾਵੇਂ ਵੀਡੀਓ ਮਹੱਲਾ ਸਾਡਾ ਕੁੱਲੀਆਂ ਮਹੱਲਾ ਜੋ।
ਨਹੀਂ, ਘਰ ਤੁਹਾਡੇ ਡੁੱਬੇ ਆ?
ਪਾਣੀ ਦਾ
ਮੈਂ ਨਾ ਵੇਖ ਲਓ, ਆਹ ਦੇਖਦੇ ਹੋਣੇ ਤੁਹਾਨੂੰ ਸਾਹਮਣੇ ਜਾ ਕੇ।
ਫਿਰ ਰੋਟੀ ਪਾਣੀ ਦਾ ਤੁਸੀਂ ਕਿੱਦਾਂ ਜੁਗਾੜ ਕਿੱਥੋਂ
ਇੱਦਾਂ ਹੀ ਟਾਈਮ ਪਾਸ ਇੱਧਰ ਨੂੰ ਫਿਰ ਫਿਰ ਤੁਰ ਕੇ।
ਫਿਰ ਤੁਰ ਕੇ ਰੋਟੀ ਪਾਣੀ ਕੋਈ ਨਹੀਂ ਮਿਲਿਆ?
ਨਹੀਂ, ਰੋਟੀ ਪਾਣੀ ਕੋਈ ਨਹੀਂ? ਰੋਟੀ ਪਾਣੀ
ਸਿਰਫ ਝੂਠ- ਇੱਕ ਦਿਨ ਸਾਡੇ ਉਹ ਮਹੱਲੇ ਦੇਖ ਗਏ ਅੰਕੂ ਡੁਰਲਾ ਪਾਸਟਰ ਜੀ ਦੇ ਚਰਚ ਦੇ।
ਉਹ ਨਹੀਂ ਗੁਰੂਆ, ਇੱਥੇ ਤੇ
ਉਹ ਯਾਰ ਇਹ ਚੀਜ਼ ਦਾ ਨਾਂ ਲੈਣਾ, ਚਰਚ ਵਾਲੇ ਦੇ ਜਾਂ ਕੋਈ ਕੋਈ ਇਹ ਚੀਜ਼ ਦਾ ਨਹੀਂ
ਬਾਕੀ ਹੋਰ ਹੋਰ ਕੋਈ ਨਹੀਂ ਆਇਆ।
ਮਤਲਬ ਵੀ ਤੁਹਾਨੂੰ ਰੋਟੀ ਰਾਟੀ ਕੁਛ ਨਹੀਂ ਮਿਲੀ ਉਦੋਂ?
ਕੁਛ ਨਹੀਂ ਮਹਾਰਾਜ।
ਉੱਥੋਂ ਇੰਨੀਆਂ ਟਰਾਲੀਆਂ ਭਰ ਭਰ ਕੇ ਆਉਣ ਆਉਣਦੀਆਂ, ਉਹ ਕਿੱਧਰ ਜਾਣਦੀਆਂ?
ਇਹਨੇ ਵੀਡੀਓ ਪਾਈ ਮਹੱਲੇ ਸਾਡੇ।
ਕਿੰਨੇ ਉਹ ਵੇਖੋ, ਇੱਕ ਮਿੰਟ, ਇਹਨੂੰ ਸਾਈਡ ਤੇ ਹੀ ਮੜਾ ਜਾ।
ਹਾਂ, ਆਓ ਵੇ ਇਧਰ ਪਰੇ ਹੋ, ਤੂੰ ਵੀ ਇਧਰ ਆ, ਤੂੰ ਵੀ ਇਧਰ। ਹਾਂ।
ਬਾਪੂ ਕਰ ਰਹੇ ਆ।
ਆਓ ਉਹ ਕਰਦੇ ਆ ਬਾਪੂ।
ਇੱਕ ਮਿੰਟ, ਤੂੰ ਇਹਨੇ ਆਇਆ ਨਹੀਂ?
ਤੂੰ ਆਨਾ
ਉਹ ਕਿੱਥੋਂ ਆਇਆ?
ਇਹ ਆ ਪੱਖੋਂ ਕੀ ਦੇ
ਹੈ, ਉਹ ਕੀ ਕਰਨ ਦਿਆ ਹੁਣ? ਇਹ ਹਲੇ ਵੇਖਿਆ ਤੇ ਉਹ ਟਰਾਲੀ ਦੇ ਵਿੱਚੋਂ ਧੂ ਕੇ ਮਿੰਟਾਂ ਮਿੰਟੀ ਗੱਟੇ ਲਾ ਕੇ ਨੱਠ ਗਏ ਆ।
ਇਹ ਇਹ ਪੱਖੋਂ ਕੀ ਦੇ ਨੇ, ਸਾਡੇ ਸ਼ਹਿਰ ਚ ਪੈਂਦਾ ਹੈ।
ਹਾਂ, ਉਹ ਕਿੰਨੇ ਦਿੱਤਾ ਤੈਨੂੰ ਸਮਾਨ?
ਔਰ ਟਰਾਲੀ ਹੁਣੇ ਗਈ ਹੈ।
ਹੁਣੇ ਗਏ ਆ।
ਉਹ ਦੰਦਾ ਅੱਜ ਹੀ ਮਿਲਿਆ ਤੁਹਾਨੂੰ ਕੋ ਕੇ ਮਿਲ ਰਿਹਾ ਉਹ ਦੰਦਾ?
ਆ ਮੁੰਡਾ ਆਂਦਾ ਮਿਲਦਾ ਹੀ ਕੱਖ ਨਹੀਂ।
ਇਹ ਮੁੰਡੇ ਮੇਰੇ ਨਾਲ ਨੇ ਜੀ।
ਹਾਂ।
ਨਹੀਂ,
ਤਿੰਨ ਜਣੇ ਡੰਗਰਾਂ ਵਾਲੇ ਇੱਥੇ।
ਹਾਂ, ਇੱਕ ਮਿੰਟ।
ਉਹ ਬੀਬੀਆਂ ਜਾ ਰਹੀਆਂ, ਵੇਖੋ ਨਾ
ਅਸੀਂ ਇੱਥੇ ਡੰਗਰਾਂ ਨੂੰ ਚਾਰ ਦਿੰਦੇ।
ਹਾਂ, ਉਦੋਂ ਦਾ ਲੰਗਰ ਪਾਣੀ ਕੁਛ ਨਹੀਂ ਮਿਲਦਾ ਤੈਨੂੰ ਹੈ?
ਕੁਝ ਨਹੀਂ ਮਿਲਿਆ।
ਤੇ ਆ ਕੀ ਆ ਤੇਰੇ ਹੱਥ 'ਚ ਜਿਹੜਾ, ਇਹ ਕੀ ਆ? ਹੈ?
ਸਾਨੂੰ ਨਹੀਂ ਆ, ਪਰਿਓ ਜਾ ਕੇ।
ਕਿੱਥੋਂ?
ਪਾਕਿਸਤਾਨ ਤੋਂ।
ਉਹ ਟਰਾਲੀਆਂ ਰੱਖ ਲਈ ਆ।
ਟਰਾਲੀ ਵਾਲੇ ਲਿਆਏ ਨਾ?
ਹਾਂਜੀ।
ਮਿਲਿਆ ਤਾਂ ਹੈ ਨਾ ਤੁਹਾਨੂੰ?
ਹਾਂਜੀ, ਮੇਰੇ ਜਾ ਪੋਸਟ ਕਰਕੇ
ਹਾਂ। ਤੇ ਤੁਸੀਂ ਲੋਕੀ ਆਂਦੇ ਜੇ ਲੰਗਰ ਹੀ ਨਹੀਂ ਮਿਲਦੇ ਸਾਨੂੰ, ਰੋਟੀ ਵੀ ਨਹੀਂ ਮਿਲਦੀ, ਕੱਖ ਨਹੀਂ ਮਿਲਦਾ ਸਾਨੂੰ। ਆਹ ਬੰਦਾ ਆਂਦਾ ਤੈਨੂੰ ਰੋਟੀ ਨਹੀਂ ਮਿਲੀ ਉਦੋਂ ਦੀ ਯਾਰ।
ਰੋਟੀ ਤਾਂ ਸਾਡੇ ਮਹੱਲੇ ਮਹੱਲੇ ਤੇ ਕੋਈ ਵੀ ਨਹੀਂ ਆਇਆ।
ਹੈਂ, ਤੇਰੇ ਘਰ 'ਚ ਰੋਟੀ ਦੇਣ ਆਉਣੀ ਆ ਲੋਕਾਂ ਨੇ ਹੁਣ?
ਵੇਖੋ, ਉਹ ਤੂੜੀ ਪਈ ਸਾਹਮਣੇ, ਉਧਰ ਵੇਖੋ।
ਤੇਰੇ ਘਰ 'ਚ ਰੋਟੀ ਦੇਣ ਆਉਣੀ ਆ?
ਉਧਰ ਵੇਖੋ।
ਆ ਕੀ ਆ ਯਾਰ? ਆਹ ਵੇ, ਆ ਟਰਾਲੀਆਂ ਨੇ, ਟਰਾਲੀਆਂ ਆਉਣਦੀਆਂ ਰਾਸ਼ਨ ਦੀਆਂ, ਆਹ ਵੇਖੋ।
ਸਾਡਾ ਇੱਕੋ ਘਰ ਨੇ ਡੰਗਰ ਰੱਖਿਆ, ਉਹਨੂੰ ਨਾ ਕੋਈ ਫੀਡ ਮਿਲੀ ਨਾ
ਡੰਗਰ ਵਾਸਤੇ। ਉਹ ਵੇਖੋ ਤੂੜੀ ਲੱਥੀ ਪਈ।
ਉਹ ਵੇ ਤੂੜੀਆਂ ਕਿੰਨੀਆਂ, ਉਹ ਢੇਰ ਲੱਗੇ ਤੂੜੀਆਂ ਦੇ ਹੈਂ?
ਪਈ ਅੰਦਰ।
ਇਹ ਤਾਂ ਡੰਗਰਾਂ ਵਾਲੇ ਮਜਬੂਰੀ ਕਰਕੇ ਬੈਠੇ ਨੇ।
ਹਾਂ,
ਤੇ ਤੁਸੀਂ ਸਾਰੇ ਛਾਣ ਕੇ ਬੜੇ ਦੇ ਨੇ ਤੇ ਸਾਨੂੰ ਕਹਿਣਗੇ ਵੀ ਇਹਨਾਂ ਹੀ ਮਾਲ ਇਕੱਠਾ ਕਰਨ ਦਿਆ ਦਾ।
ਮਾਲ ਹੀ ਇਕੱਠਾ ਕਰਨ ਦਾ, ਤੁਸੀਂ ਹੋਰ ਕੀ ਕਰਨ ਦਾ ਜੇ? ਤੁਹਾਨੂੰ ਲੋਕ ਇੱਥੇ ਸਪੋਰਟ ਕਰ ਰਹੇ ਆ, ਆ ਰਹੇ ਬਾਹਰੋਂ ਤੁਹਾਨੂੰ ਕੁਛ ਨਾ ਕੁਛ ਦੇ ਰਹੇ ਹਾਂ। ਤੇ ਆਹ ਤਾਂ ਸਾਹਮਣੇ ਜਿਹੜੇ ਖਲੋਤੇ ਆ, ਜਿਹੜੇ ਉਹ ਟਰਾਲੀਆਂ ਬਾਅਦ ਚ ਆਉਂਦੀਆਂ ਲਾਹ ਕੇ ਗੱਟੇ ਨੱਠ ਜਾਂਦੇ, ਇਹਨਾਂ ਦਾ ਕੀ ਹੈਂ? ਅੱਛਾ, ਖੜ ਕੇ ਵੇਚੀ ਜਾਂਦੇ ਆ।
ਕਈ ਵਿੱਚ ਇਦਾਂ ਦੇ ਵੀ ਹੈਗੇ ਜਿਹੜੇ ਇਥੋਂ ਲੈ ਲੈਂਦੇ, ਮੁੜ ਕੇ ਵੇਚ ਦਿੰਦੇ।
ਹਾਂ, ਹੈਂ?
ਫੀਡ ਦੀ ਬੋਰੀ ਲਾ ਕੇ ਪੰਜ ਚਾਰ ਸੌ ਦੀ ਵੇਚ ਕੇ ਗਾਂਹ ਵੇਚ ਛੱਡਦੇ ਆ।
ਫੀਡ ਆਈ ਤੇ ਫੀਡ ਲਵਾ ਕੇ ਪੰਜ ਸੌ ਦੀ ਕਹਿੰਦੇ ਅੱਠ ਸੌ ਦੀ ਤਾਂ ਵੇਚ ਛੱਡਣੀ।
ਉਹ ਵੇਖੋ ਬੋਰਾ ਉਹ
ਜਿਹੜਾ ਇੱਥੋਂ ਜਿੰਨੀ ਫੀਡ ਦੀ ਬੋਰੀ ਮਿਲਦੀ ਆ, ਪੰਜਾਹ, ਮਤਲਬ ਜਿੱਦਾਂ ਇੱਕ ਬੋਰੀ ਮਿਲ ਗਈ ਕਿਸੇ ਨੂੰ, ਉਹਨੇ ਗਾਂਹ ਛੇ ਸੌ ਦੀ ਵੇਚਤੀ ਆ।
ਅੱਛਾ।
ਇੱਥੇ ਡੇਰੇ ਵਾਲੇ ਬਰੇ ਆਉਂਦੇ ਆ, ਉਹ ਹੀ ਇੱਥੋਂ ਲੈ ਲੈ ਚੱਲ ਜਾਂਦੇ ਆ, ਪਿੰਡਾਂ ਵਾਲਿਆਂ ਨੂੰ ਨਹੀਂ ਮਿਲਦਾ ਕੋਈ।
ਉਹ ਰੋਟੀ ਤੱਕ ਨਹੀਂ ਮਿਲੀ ਉਹ ਆਂਦੀਆਂ।
ਇਹਦਾ ਸਵੇਰ ਦੀਆਂ ਲਾਉਣ ਦੇ ਖੜਨ ਦੀਆਂ ਬਥੇਰੀਆਂ ਜੀ। ਗੁਰ ਭਾਈ ਸੇਵਾ ਕਰਨ ਆ ਰਿਹਾ, ਉਹਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਵੀ ਸੇਵਾ ਕਰਦੇ ਥੋੜਾ ਇਲਾਕਾ ਦੇਖ ਕੇ, ਬੰਦੇ ਦੇਖ ਕੇ ਸੇਵਾ ਕਰੋ।
ਹਾਂ।
ਦੇਖ ਲਈ ਤੁਸੀਂ ਨੇ ਵੀਡੀਓ, ਐਸੀਆਂ ਐਸੀਆਂ ਕਰਤੂਤਾਂ ਨੇ, ਇੱਕ ਨਹੀਂ ਹੈਗੀਆਂ, ਹਜ਼ਾਰਾਂ ਵੀਡੀਓ ਘੁੰਮ ਰਹੀਆਂ ਨੇ ਬਾਈ ਸੋਸ਼ਲ ਮੀਡੀਆ ਦੇ ਉੱਪਰ। ਹਲੇ ਵੀ ਸਮਝ ਜਾਓ, ਹਲੇ ਵੀ ਜਿਹੜੀ ਤੁਸੀਂ ਚੀਜ਼ ਦੇ ਕੇ ਆ ਰਹੇ ਹੋ ਉਹਨਾਂ ਹੱਥਾਂ 'ਚ ਪਹੁੰਚਾਓ ਬਾਈ ਜਿਹੜਿਆਂ ਨੂੰ ਜ਼ਰੂਰਤ ਹੈ। ਵੈਸੇ ਇੱਕ ਗੱਲ ਤੁਸੀਂ ਹੋਰ ਤੇ ਦਿਮਾਗ 'ਚ ਵਾੜ ਲਓ, ਰਾਸ਼ਨ ਬਹੁਤ ਪਹੁੰਚ ਗਿਆ ਪਹਿਲਾਂ ਹੀ। ਡੰਗਰ ਪਸ਼ੂ ਵਾਸਤੇ ਥੋੜਾ ਧਿਆਨ ਕਰ ਲਓ ਕਿ ਅਚਾਰ ਵਗੈਰਾ ਦਾ ਹੀਲਾ ਹੋ ਜੇ, ਹੈ ਨਾ। ਵੈਸੇ ਪਹੁੰਚੀ ਜਾ ਰਿਹਾ ਤੇ ਉਧਰ ਧਿਆਨ ਦਿਓ, ਰਾਸ਼ਨ ਹੈਗਾ ਲੋਕਾਂ ਕੋਲੇ ਪਹੁੰਚ ਚੁੱਕਿਆ। ਹੁਣ ਦਵਾਈਆਂ ਦੀ ਜ਼ਰੂਰਤ ਪਊਗੀ ਜ਼ਿਆਦਾ, ਕਿਉਂਕਿ ਜਿੱਥੇ ਪਾਣੀ ਆਉਂਦਾ, ਜਿੱਥੇ ਹੜ੍ਹ ਆਉਂਦੇ ਨੇ, ਉਸ ਤੋਂ ਬਾਅਦ ਉੱਥੇ ਬਿਮਾਰੀਆਂ ਵੀ ਆ ਜਾਂਦੀਆਂ ਨੇ। ਤੁਸੀਂ ਦਵਾਈ ਵਗੈਰਾ ਉਹਨਾਂ ਲੋਕਾਂ ਤੱਕ ਪਹੁੰਚਦੀ ਕਰੋ।
ਪਰ ਜਿੱਥੇ ਇੱਕ ਪਾਸੇ ਲੋਕ ਆਵਾਜ਼ ਉਠਾ ਰਹੇ ਨੇ ਕਿ ਬਈ ਰਾਸ਼ਨ ਗਲਤ ਹੱਥਾਂ ਦੇ ਵਿੱਚ ਪਹੁੰਚ ਰਿਹਾ, ਕੁਝ ਕੁ ਲੋਕ ਐਸੇ ਵੀ ਨੇ ਕਿ ਕੋਈ ਨਹੀਂ ਜੀ, ਸਾਂਭ ਕੇ ਰੱਖ ਲੈਣ ਦੋ। ਸਾਂਭ ਕੇ ਰੱਖਣ ਦਾ ਕੀ ਮਤਲਬ ਆ? ਇੱਕ ਵਾਰੀ ਪਾਣੀ ਕਦੋਂ ਸੁੱਕ ਗਿਆ, ਫਿਰ ਤਾਂ ਅਗਲਾ ਆਪ ਵੀ ਕਮਾਈ ਜੋਗਰਾ ਹੋ ਜਾਊਗਾ ਜਾਂ ਫਿਰ ਵੀ ਮਦਦ ਹੋਈ ਜਾਊਗੀ। ਲੋਕ ਕਰ ਵੀ ਰਹੇ ਨੇ। ਇੱਕ ਪਾਸੇ ਤਾਂ ਅਹ, ਕੁਝ ਐਸੇ ਵੀ ਘਰ ਨੇ ਜਿੱਥੇ ਜ਼ਿਆਦਾ ਪਾਣੀ ਹੈ, ਉਸ ਘਰਾਂ ਵੱਲ ਕਿਸ਼ਤੀ ਕੋਈ ਟਾਮੀ ਟੱਲੀ ਜਾਂਦੀ ਹੈ, ਉਹ ਦੇਖ ਰਹੇ ਨੇ ਲੋਕਾਂ ਦੇ ਹੱਥਾਂ ਕੰਨੀ ਵੀ ਭਾਈ ਕੋਈ ਰਾਸ਼ਨ ਪਹੁੰਚੇ। ਦੂਸਰੇ ਪਾਸੇ ਸਾਫ਼ ਇਲਾਕਿਆਂ ਦੇ ਵਿੱਚ ਖੜੇ ਟਰਾਲੀਆਂ ਤੋਂ ਸਮਾਨ ਲੈ ਕੇ ਲੋਕ ਜਾਈ ਜਾ ਰਹੇ ਨੇ। ਤੁਸੀਂ ਵੀਰ ਬਣ ਕੇ ਥੋੜਾ ਜਿਹਾ ਧਿਆਨ ਦਿਓ ਪਿੰਡਾਂ ਵਾਲੇ, ਇਹ ਖਾਸ ਕਰਕੇ ਜਿਹੜੇ ਤੁਸੀਂ ਲੈ ਕੇ ਜਾਂਦੇ ਹੋ ਇਧਰੋਂ ਆਪਣੇ ਸੰਗਰੂਰ, ਮਾਨਸਾ, ਬਠਿੰਡੇ ਤੋਂ ਜਿਹੜੇ ਵੀ ਤੁਸੀਂ ਜਾ ਰਹੇ ਹੋ ਲੈ ਕੇ ਅ, ਪ- ਪਟਿਆਲੇ ਵੱਲੋਂ ਜਾਂ ਹੋਰ ਕਿਹੜੇ ਵੀ ਜ਼ਿਲ੍ਹੇ ਨੇ, ਕਿ- ਕਿਹੜੇ ਅ, ਮਦਦ ਲੈ ਕੇ ਜਾ ਰਹੇ ਨੇ, ਕਿਉਂਕਿ ਤੁਹਾਨੂੰ ਪਿੰਡਾਂ ਦਾ ਜ਼ਿਆਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਬਾਹਰਲੇ ਏਰੀਏ ਦਾ। ਤੁਸੀਂ ਉੱਥੇ ਉੱਥੇ ਦਾ ਕੋਈ ਪੰਚ, ਸਰਪੰਚ, ਕੋਈ ਪਿੰਡ ਦਾ ਜਿਹੜਾ ਮੋਹਰੀ ਹੁੰਦਾ, ਉਸ ਬੰਦੇ ਨਾਲ ਬਾਈ ਜ਼ਰੂਰ ਗੱਲ ਕਰੋ, ਕਿਉਂਕਿ ਇਹ ਜ਼ਰੂਰੀ ਆ, ਨਹੀਂ ਮਦਦ ਬਹੁਤ ਗਲਤ ਗਲਤ ਹੱਥਾਂ ਦੇ ਵਿੱਚ ਪਹੁੰਚੀ ਜਾ ਰਹੀ। ਪਹਿਲਾਂ ਵੀ ਮੈਂ ਦੇਖਿਆ, ਡੇਢ ਦੋ ਸਾਲ ਪਹਿਲਾਂ ਕਦੋਂ ਹੜ੍ਹ ਆਏ ਤੇ ਉਦੋਂ ਵੀ ਐਂ ਹੋਇਆ ਸੀ। ਉਦੋਂ ਬਹੁਤ ਅਸੀਂ ਨੇ ਵੀ ਐਸੇ ਬਹੁਤ ਲੋਕ ਫੜੇ ਸੀ, ਭਜਾਏ ਵੀ ਸੀ, ਜਿਹੜੇ ਫਾਲਤੂ ਦੇ ਵਿੱਚ ਰਾਸ਼ਨ ਇਕੱਠਾ ਕਰੀ ਜਾਂਦੇ ਨੇ, ਹੈ ਨਾ। ਕੋਈ ਜ਼ਮੀਨ ਨਹੀਂ ਹੈ, ਕੁਛ ਨਹੀਂ ਹੈਗੀ, ਮਤਲਬ ਉਹ ਬੰਦੇ ਕਮਾ ਵੀ ਸਕਦੇ ਨੇ ਡੇਲੀ, ਕੋਈ ਉਹਨਾਂ ਡੰਗਰ ਪਸ਼ੂ ਨਹੀਂ ਭੁੱਖਾ ਮਰ ਰਿਹਾ, ਬਸ ਵੈਸੇ ਇਕੱਠਾ ਕਰਨਾ। ਇਹਨਾਂ ਲੋਕਾਂ ਵਾਸਤੇ ਸੀਜ਼ਨ ਹੁੰਦਾ ਇਹ। ਤੁਸੀਂ ਥੋੜਾ ਜਿਹਾ ਭਾਈ ਬਣ ਕੇ ਧਿਆਨ ਦਿਓ ਇਸ ਚੀਜ਼ ਵੱਲ।